ਕਬੱਡੀ ਕਹਿੰਦੇ ਪੰਜਾਬ ਦੇ ਹਿੱਸੇ ਆਈ ਤਾਂ ਪਹਿਲਵਾਨੀ ਹਰਿਆਣੇ ਦੇ ਹਿੱਸੇ ਆਈ ਪੰਜਾਬ ਹਰਿਆਣਾ ਕਦੇ ਇੱਕ ਹੋਇਆ ਕਰਦੇ ਸੀ ਅੱਡ ਹੋਏ ਤਾਂ ਖੇਡਾਂ ਵੀ ਵੱਖੋ-ਵੱਖਰੀਆਂ ਹੋ ਗਈਆਂ ਹਾਲਾਂਕਿ ਪੰਜਾਬ 'ਚ ਵੀ ਪਹਿਲਵਾਨੀ ਬਹੁਤ ਵਧੀਆ ਕੀਤੀ ਜਾਂਦੀ ਹੈ ਤੇ ਹਰਿਆਣੇ 'ਚ ਵੀ ਕਬੱਡੀ ਵਧੀਆ ਖੇਡੀ ਜਾਂਦੀ ਹੈ ਪਰ ਇੰਟਰਨੈਸ਼ਨਲ ਪੱਧਰ ਦੇ ਉੱਤੇ ਹਰਿਆਣੇ ਦੇ ਪਹਿਲਵਾਨਾਂ ਦਾ ਵੱਡਾ ਨਾਂ ਹੈ ਮੋਸਮ ਖੱਤਰੀ ਸਾਡੇ ਨਾਲ ਨੇ 1 ਕਰੋੜ ਰੁਪਿਆ ਪਹਿਲਵਾਨੀ ਦੇ ਵਿੱਚ ਜੇਤੂ ਇਨਾਮ ਔਰ ਅੱਜ ਇਹ ਆਨੰਦਪੁਰ ਸਾਹਿਬ ਦੀ ertid ਤੇ ਪਹੁੰਚਿਆ ਹੁਲੇਮੇ ਲੇਤੇ ਪਹਿਲਵਾਨੀ ਕੀਤੀ ਤਾਂ ਜੇਤੂ ਰਹੇ ਨੇ ਮੌਸਮ ਕਤਰੀ ਜੀ 1 ਕਰੋੜ ਰੁਪਇਆ ਜਦੋਂ ਮਿਲਿਆ احساس ਕਿਹੋ ਜਿਹਾ ਹੁੰਦਾ ਹੈ ਕਿਹਦਾ ਲੱਗਦਾ ਹੈ ਬਹੁਤ ਖੁਸ਼ੀ ਮਿਲਦੀ ਹੈ ਜਦ ਕੋਈ ਖਿਡਾਰੀ 1 ਕਰੋੜ ਕਰੋੜ ਰੁਪਇਆ ਪ੍ਰਾਈਜ਼ ਜਿੱਤਦਾ ਉਸੇ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਬਹੁਤ ਖੁਸ਼ੀ ਹੋਈ ਕਿੰਨਾ ਕੌਖਾ ਸੀ ਜਦੋਂ ਉਦੋਂ ਤੁਸੀਂ 1 ਕਰੋੜ ਜਿੱਤੇ ਹੋ ਕਿੰਨੇ ਕੌਖੀ ਪਹਿਲਵਾਨੀ ਕਿੰਨੀਆਂ ਕਿ ਗੇਮਸ ਜੜੀਆਂ ਰਹੀਆਂ ਔਖੀਆਂ ਰਹੀਆਂ ਤੁਹਾਡੀਆਂ ਉਸ ਉਸ ਕੇ ਲਈ हमे 15 20 ਸਾਲ ਦੇ ਕੰਟੀਨਿਊ ਟ੍ਰੇਨਿੰਗ ਕਰਨੀ ਪड़ती है, है प्रैक्टिस करनी पड़ती, पड़ती है दिन रात एक एक करना पड़ता है बहुत मेहनत और... है गेम है कुश्ती और ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਕਾਮਨਵੈਲਥ ਗੇਮਸ ਦੇ ਵਿੱਚ ਏਸ਼ੀਅਨ ਗੇਮਸ ਦੇ ਵਿੱਚ ਉਹ ਕਿੰਨਾ ਵੱਖਰਾ ਹੁੰਦਾ ਹੈ ਵੱਖਰਾ ਤੋਂ ਹੀ ਇਹ ਵੀ ਹੈ ਪਰ ਇਹ ਇਹ ਇਸ سے ਵੱਖਰਾ ਉਹ ਹੈ ਕਿ ਉਧਰ ਇੰਟਰਨੈਸ਼ਨਲ ਲੈਵਲ ਪਰ ਕੰਪੀਟੀਸ਼ਨ ਲੜਨਾ ਉਹਨਾਂ ਸਮੇਟ ਦੇਸ਼ ਲਈ ਮੈਡਲ ਲੈਣਾ ਬਹੁਤ ਔਖੀ ਗੱਲ ਹੈਗੀ। ਅੱਜ ਕਿੰਨਾ ਇਨਾਮ ਜਿੱਤੇ ਆ ਤੁਸੀਂ? ਅੱਜ ਮੈਂ 2 ਲੱਖ ਰੁਪਏ ਜਿੱਤੇ ਹੈਗੀ। ਇਹ ਰੂਟੀਨ ਬਣ ਗਿਆ ਤੁਹਾਡਾ ਘਰ ਜਾਣੇ ਹੋ, ਗੱਫੇ ਪੈਸਿਆਂ ਦੇ ਲੈ ਕੇ ਜਾਣੇ ਹੋ। ਗੇਮ ਕਰਦੇ ਸਿਹਤ ਵੀ ਅੱਛੀ ਰਹਦੀ ਹੈ, ਔਰ ਮਾਈਂਡ ਵੀ ਅੱਛਾ ਰਹਿੰਦਾ ਹੈ। ਖਾਸ ਧਿਆਨ ਕੀ ਰੱਖਣਾ ਪੈਂਦਾ? ਖਾਸ ਧਿਆਨ ਖਾਣੇ ਪੀਣੇ ਦਾ ਔਰ ਟ੍ਰੇਨਿੰਗ ਦਾ ਰੱਖਣਾ ਪੈਂਦਾ ਹੈ। ਅੱਜਕੱਲ ਇਹ ਬਹੁਤ ਦੇਖਿਆ ਜਾ ਰਿਹਾ ਹੈ ਕਬੱਡੀ ਦੇ ਜੋ ਪੰਜਾਬ ਦੇ ਪਲੇਅਰ ਹੈ ਬਹੁਤ سارے ਪਲੇਅਰਾਂ ਦੀ ਹਾਰਟ ਅਟੈਕ ਨਾਲ ਡੈਥ ਹੋ ਰਹੀ ਹੈ। ਤੁਹਾਨੂੰ ਲੱਗਦਾ ਕਿ ਇੱਕ ਹੀ ਕਾਰਨ ਕੀ ਹੋ ਸਕਦਾ ਦੇਖੋ ਵੀ ਰਮਨੇ ਤਾਂ ਐਸਾ ਪਤਾ ਨਹੀਂ ਹਮ ਤਾਂ ਐਸਾ ਕੰਮ ਕਰਤੇ ਨਹੀਂ ਕੋਈ ਦਵਾਈ ਇੰਜੈਕਸ਼ਨ ਕੋਈ ਖਾਤੇ ਨਹੀਂ ਹੈ ਕੀ ਪਤਾ ਕੌਣ ਖਾਤਾ ਹੈ ਜੋ ਥੋੜਾ ਬਹੁਤ ਜ਼ਿਆਦਾ ਖਾਤਾ ਜੋ ਨੋਲੀ ਜਨੀ ਹੋਗੀ ਉਸ ਦੀ ਥੋੜੀ ਪ੍ਰੋਬਲਮ ਡਾਕਟਰ ਸੁਣਦਾ ਤੁਹਾਡਾ ਵੀ ਹਾਂ ਮਾ ਦੋ ਟੈਸਟ ਵੀਨੇ ਮੇ ਹੋ ਜਾਂਦਾ ਇੱਕ ਦੋ ਵੀਨੇ ਮੇ ਹੋ ਜਾਂਦਾ ਹਮਾਰੇ ਇੰਡੀਆ ਕੈਂਪ ਲੱਗਦਾ ਰਹਤਾ ਹੈ ਉਹਾ ਮਾ ਦੋ ਟੈਸਟ ਹੋਤਾ ਰਹਤਾ ਹੈ ਪਰ ਇਹ ਕਮਾਲ ਦੀ ਗੱਲ ਹੈ ਕਿ ਜਿਹੜੇ ਏਸ਼ੀਅਨ ਗੇਮਸ ਜਾਰਜੀਆ ਵਰਗੀ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਹੋ ਇੱਥੇ ਵੀ ਆ ਕੇ ਪਹਿਲਵਾਨੀ ਕਰਦੇ ਆ ਆਓ ਦੰਗਲ ਹੋਤੇ ਹਮਾਰੇ ਯਹਾਂ ਇੰਡੀਆ ਮੇ ਬਹੁਤ ਜ਼ਿਆਦਾ ਪ ਲਤੇ ਹਨ तो उनको पैसे की तो सभी को जरूरत होती है कि इधर आगे में अपना ਕੁਸ਼ਤੀ ਲੜਦੇ ਮਿੱਟੀ ਮੇਰੇ ਆਪਣੇ ਪੈਸੇ ਕਮਾਤੇ ਹਨ। ਉਹਨਾਂ ਕੀ ਸੁਪਨਾ ਕੀ ਹੈ ਤੁਹਾਡਾ? ਸੁਪਨਾ ਮੇਰਾ ਕੀ ਹੈ ਮੈਂ ਦੇਸ਼ ਕੇ ਲਈ ਅੱਛੀ ਜਿਹੀ ਮੈਡਲ ਜਿੱਤੂ ਔਰ ਆਪਣੇ ਦੇਸ਼ ਦਾ ਰੱਜੇ ਦਾ گاؤں ਦਾ ਪਿਤਾ ਦਾ ਨਾਮ ਉੱਚਾ ਕਰਾਂ। 올림픽 ਜੀ। ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਮੌਸਮ ਖੱਤਰੀ ਇਹ ਉਹ ਪਹਿਲਵਾਨ ਹੈ, ਹਰਿਆਣੇ ਦਾ ਪਹਿਲਵਾਨ ਹੈ। ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਈਏ। 1 ਕਰੋੜ ਰੁਪਏ ਗੁੜਗਾਓਂ ਚ ਜਿੱਤੇ ਆ ਜਨੰਦਪੁਰ ਸਾਹਿਬ ਦੀ ਧਰਤੀ ਤੇ 2 ਲੱਖ ਦਾ ਇਨਾਮ ਜਿੱਤਿਆ ਹੈ। ਇਨਾਮ ਨਹੀਂ ਹੈ, ਇਹ ਮਿਹਨਤ ਹੈ ਇਹਨਾਂ ਦੀ। ਕਿਉਂਕਿ ਇਨਾਮ ਅਸੀਂ ਕਹਿ ਦਿੰਨੇ ਆ ਪਰ Cuando... ਤਾਂ 20 ਸਾਲ ਦੀ ਲਗਾਤਾਰ ਟਫ ਟ੍ਰੇਨਿੰਗ ਇਹਨਾਂ ਦੀ ਹੁੰਦੀ ਹੈ ਔਰ ਟੈਕਨੀਕਲ ਗੇਮ ਹੈ ਪਹਿਲਵਾਨੀ ਬਹੁਤ ਜ਼ਿਆਦਾ ਦਾਅ ਪੇਚ ਹੁੰਦੇ ਨੇ ਮਿੱਟੀ ਦੇ ਉੱਤੇ ਜਦੋਂ ਇਹ ਖੇਡਦੇ ਔਰ ਏਸ਼ੀਅਨ ਗੇਮਸ ਕਾਮਨਵੈਲਥ ਗੇਮਸ ਦੇ ਵਿੱਚ ਦੇਸ਼ ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ ਮੈਡਲ ਲੈ ਚੁੱਕੇ ਨੇ ਤਾਂ ਬੜੇ ਮਾਣ ਦੀ ਗੱਲ ਹੈ ਕਿ ਐਸੇ ਪਲੇਅਰ ਇੱਥੇ ਆਏ ਨੇ ਔਰ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਦਰਸ਼ਕ ਖੁਸ਼ ਹੋਏ ਨੇ ਔਰ ਨਾਲ ਹੀ ਨਾਲ ਇਹਨਾਂ ਨੂੰ ਵੱਡੇ ਮਾਣ ਸਨਮਾਨ ਇਹਨਾਂ ਦੇ ਕੀਤੇ ਗਏ ਨੇ ਕੈਮਰਾ ਪਰਸਨ ਦਰਸ਼ਨ ਸਿੰਘ ਤੇ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਡੇਲੀ ਪੋਸਟ ਅਨੰਦ ਸਾਹਿਬ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਮਿਲੋ ਪੀਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਪਟੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ